ਸਪੱਤੇ ਪੀ ਆਰਟੀਸੀ ਕੰਟਰੈਕਟਰ ਵਰਕਰ ਯੂਨੀਅਨ ਪੰਜਾਬ ਵੱਲੋਂ ਕੇਂਦਰ ਸਰਕਾਰ ਖਿਲਾਫ ਕੀਤੀ ਗਈ ਗੇਟ ਰੈਲੀ ਹਿੱਟ ਐਂਡ ਰਨ ਕਾਨੂੰਨ ਦਾ ਕੀਤਾ ਕੜੇ ਸ਼ਬਦਾਂ ਚ ਵਿਰੋਧ ਪੰਜਾਬ ਜੱਜ ਸਰਕਾਰੀ ਬੱਸਾਂ ਦੀ 2 ਘੰਟੇ ਚ ਹੋਣ ਵਾਲੀ ਹੜਤਾਲ ਨੂੰ ਜਿੱਥੇ ਪੰਜ ਸੱਤ ਪੀ ਆਰਟੀਸੀ ਕੰਟਰੈਕਟ ਵਰਕਰਸ ਯੂਨੀਅਨ ਪੰਜਾਬ ਵੱਲੋਂ ਇਸ ਹੜਤਾਲ ਨੂੰ ਮੁਲਤਵੀ ਕਰ ਦਿੱਤਾ ਸੀ ਉੱਥੇ ਹੀ ਭਾਵੇਂ ਅੱਜ ਬੱਸਾਂ ਦਾ ਚੱਕਾ ਜਾਮ ਨਹੀਂ ਹੋਇਆ ਲੇਕਿਨ ਯੂਨੀਅਨ ਵੱਲੋਂ ਕੇਂਦਰ ਸਰਕਾਰ ਖਿਲਾਫ ਪਟਾਲਾਵ ਦੇ ਗੇਟ ਰੈਲੀ ਕਰ ਹਿੱਟ ਐਂਡ ਰਨ ਮਾਮਲੇ 'ਚ ਥੁਪੇ ਚਾਰੇ ਕਾਨੂੰਨ ਨੂੰ ਕਾਲਾ ਕਾਨੂੰਨ ਦੱਸਦੇ ਹੋਏ ਕਿ ਆ ਕੇ ਜਿਕਰ ਕੇਂਦਰ ਇਸ ਕਾਨੂੰਨ ਨੂੰ ਪੂਰਤ ਤੌਰ ਤੇ ਖਤਮ ਨਹੀਂ ਕਰਦੀ ਤਾਂ ਆਉਣ ਵਾਲੇ ਸਮੇਂ 'ਚ ਉਹ ਇਸ ਦੇ ਬ੍ਰੂਤ ਜਿ ਤਿੱਖਾ ਚਿੰਗਰਛ ਸ਼ੁਰੂ ਕਰਨਗੇ ਉੱਥੇ ਹੀ ਪਟਾਲਾ ਰੋਡ ਵਿੱਚ ਦਫ਼ਤਰ ਵਿੱਚ 2 ਘੰਟੇ ਦਾ ਰੋਸ ਪ੍ਰਦਰਸ਼ਨ ਕਰਦੇ ਹੋਏ ਯੂਨੀਅਨ ਦੇ ਅਹੁਦੇਦਾਰਾਂ ਅਤੇ ਮੈਂਬਰਾਂ ਦਾ ਕਹਿਣਾ ਸੀ ਕਿ ਡਰਾਈਵਰ ਕਦੇ ਵੀ ਕੋਈ ਆਪਣੀ ਮਰਜ਼ੀ ਨਾਲ ਹਾਦਸਾ ਨਹੀਂ ਕਰਦਾ ਤੇ ਕਈ ਵਾਰ ਤਾਂ ਬੱਸਾਂ ਅਤੇ ਟਰੱਕਾਂ ਦੇ ਡਰਾਈਵਰ ਦਾ ਕੋਈ ਕਸੂਰ ਵੀ ਨਹੀਂ ਹੁੰਦਾ ਲੇਕਿਨ ਹਾਦਸਾ ਹੋਣ ਤੋਂ ਬਾਅਦ ਪਿੱਠ ਵੱਲੋਂ ਡਰਾਈਵਰ ਨੂੰ ਨਿਸ਼ਾਨਾ ਬਣਾਇਆ ਜਾਂਦਾ ਹੈ ਉਹਨਾਂ ਕਹਿ ਕੇ ਚੀਕ ਕੇ ਐਸਾ ਕਾਨੂੰਨ ਲਾਗੂ ਹੁੰਦਾ ਹੈ ਤਾਂ ਇੱਕ ਡਰਾਈਵਰ ਲਈ ਇਹ ਬਹੁਤ ਘਾਤਕ ਹੋਵੇਗਾ ਚਾਹੇ ਉਹ ਕਿਸੇ ਵੀ ਵਾਹਨ ਦਾ ਡਰਾਈਵਰ ਹੋਵੇ ਉਹਨਾਂ ਕਹਿ ਕੇ ਕੇਂਦਰ ਸਰਕਾਰ ਕੋਈ ਵੀ ਕਾਨੂੰਨ ਬਣਾਉਣ ਤੋਂ ਪਹਿਲਾਂ ਉਸ ਨੂੰ ਗੰਭੀਰਤਾ ਨਾਲ ਜ਼ਰੂਰ ਸੋਚੇ ਮੈਂ ਜ ਪਰਮਜੀਤ ਸਿੰਘ ਕੁਹਾੜ ਪੰਜਾਬ ਰੋਡ ਪਨਵਸਤੀ 88 ਡੀਕੂ ਪ੍ਰਧਾਨਾ ਬਟਾਲੇ ਤੋਂ ਆਪ ਜੀ ਨੂੰ ਪਤਾ ਵਾ ਵੀ ਜੋ ਸਰਕਾਰਾਂ ਵੱਲੋਂ ਇਹ ਡਰਾਈਵਰਾਂ ਉੱਤੇ ਕਾਨੂੰਨ ਥਾਪਿਆ ਜਾ ਰਿਹਾ ਤੇ ਇਹ ਕੀ ਕਾਨੂੰਨ ਆ ਰਿਹਾ ਵਾ ਵੀ ਜੇ ਕੋਈ ਡਰਾਈਵਰ ਕੋ ਐਕਸੀਡੈਂਟ ਹੁੰਦਾ ਚਾਲਕ ਤੋਂ ਉਹਨੂੰ ਜਿਹੜੀ ਆ ਉਹ 10 ਸਾਲ ਦੀ ਸਜ਼ਾ ਔਰ ਕਿੰਨੇ ਲੱਖ ਰੁਪਏ ਜਿਹੜਾ ਜੁਰਮਾਨਾ ਕੀਤਾ ਜਾ ਰਿਹਾ ਮੈਂ ਆਪ ਜੀ ਦੇ ਚੱਲ ਰਹੀ ਸਰਕਾਰ ਨੂੰ ਇਹ ਦੱਸਣਾ ਚਾਹੁੰਨਾ ਵਾ ਭਈ ਵੇਖੋ ਡਰਾਈਵਰ ਤੇ ਜਿਹੜੇ ਪਹਿਲਾਂ ਹੀ ਹਾਲਾਤ ਮਾੜੇ ਆ ਕਿ ਘੱਟ ਸੈਲਰੀਆਂ ਲੈ ਕੇ ਤੇ ਆਪਣੇ ਘਰ ਦਾ ਜਿਹੜਾ ਉਹ ਗੁਜ਼ਾਰਾ ਬੜੀ ਮੁਸ਼ਕਲ ਚਲਾਉਣ ਰਿਹਾ ਵਾ ਤੇ ਜੇ ਕੋਈ ਇਹੋ ਜਿਹਾ ਜੁਰਮਾਨਾ ਆ ਜਾਂਦਾ ਤਾਂ ਡਰਾਈਵਰ ਤੇ ਉਹਦਾ ਪਰਿਵਾਰ ਤੇ ਖਤਮ ਹੋ ਜਾ। ਤਾਂ ਕਰਕੇ ਜੋ ਅੱਜ ਸਾਡੇ ਵਿਭਾਗ ਦੇ ਵਿੱਚ ਪੰਜਾਬ ਰੋਡ ਵਨਵਾਸ ਪੀਆਰਟੀਸੀ ਦੇ ਵਿੱਚ ਜਿਹੜੀ ਆ ਉਹ 2 ਘੰਟੇ ਦੀ ਸਟ੍ਰਾਈਕ ਰੱਖੀ ਗਈ ਸੀ ਕਿ ਜਿਸ ਤਰ੍ਹਾਂ ਹਿੰਦੁਸਤਾਨ ਦੇ ਵਿੱਚ ਚੱਕੇ ਜਾਮ ਆ ਤੇ ਅਸੀਂ ਵੀ ਜਿਹੜਾ ਇਹ ਆਪਣੀਆਂ ਬੱਸਾਂ ਦੇ ਚੱਕੇ ਜਾਮ ਕਰਾਂਗੇ ਜੇਕਰ ਇਹਨਾਂ ਨੇ ਕਾਨੂੰਨ ਰੱਦ ਨਾ ਕੀਤਾ ਤਾਂ ਰਾਤ ਦੀ ਕੋਈ ਰਾ ਕੱਲ ਸ਼ਾਮ ਦੀ ਥੋੜੀ ਜ਼ਿਆਤ ਮਿਲੀ ਆ ਭਈ ਕਾਨੂੰਨ ਜਿਹੜਾ ਉਹਦੇ ਉੱਤੇ ਰੁਕਾਵਟ ਆਈ ਆ ਕਿ ਸਰਕਾਰ ਵੱਲੋਂ ਇਹ ਮੈਸੇਜ ਦਿੱਤਾ ਗਿਆ ਵੀ ਅਸੀਂ ਇਹ ਜਿਹੜਾ ਕਾਨੂੰਨ ਨਹੀਂ ਬਣਾਉਂਦੇ ਤੇ ਜਾਦੇ ਕਰਕੇ ਅੱਜ ਜੋ ਅਸੀਂ ਉਹ 2 ਘੰਟੇ ਦੀ ਜਿਹੜੀ ਸਟ੍ਰਾਈਕ ਆ ਉਹਨੂੰ ਜਿਹੜਾ ਪੋਸਟਪੋਨ ਕਰ ਦਿੱਤਾ ਗਿਆ ਔਰ ਗੇਟ ਰੈਲੀयां ਕਰਕੇ ਅਸੀਂ ਵਰਕਰਾਂ ਨੂੰ ਲਾਮਬੰਦ ਕੀਤਾ ਵਾ ਵੀ ਜੇਕਰ ਸਰਕਾਰ ਇਹ ਕਾਨੂੰਨ ਲੈ ਕੇ ਆਉਂਦੀ ਆ ਤਾਂ ਅਸੀਂ ਜਿਹੜੀ ਉਹ ਪੂਰੇ ਝੂਲਾ ਝੂਲਾ ਦੇ ਨਾਲ ਪੂਰੇ ਹਿੰਦੁਸਤਾਨ ਦੇ ਜਿੰਨੇ ਵੀ ਜਿਹੜੇ ਟਰਾਂਸਪੋਰਟਰ ਆ ਜਾਂ ਸਾਡੇ ਡਰਾਈਵਰ ਭਰਾਵਾ ਉਹਨਾਂ ਦੇ ਨਾਲ ਅਸੀਂ ਮੋਢੇ ਨਾਲ ਮੋਢਾ ਜੋੜ ਕੇ ਜਿਹੜੀ ਬੱਸਾਂ ਦੇ ਚੱਕੇ ਜਾਮ ਕਰਦਿਆਂ। ਸੁਭਾ ਮੀਤ ਪ੍ਰਧਾਨ ਬਲਜੀਤ ਸਿੰਘ ਗੱਲ। ਅੱਛਾ ਬਲਜੀਤ ਸਿੰਘ ਜੀ ਤੁਸੀਂ ਦੱਸੋ ਕਿ ਜਦੋਂ ਹੀਟੈਂਡ ਬੰਦ ਦੀ ਗੱਲ ਆਦੀ ਚਾਹ ਕਾਨੂੰਨ ਹੋ ਹਜੇ ਲਾਗੂ ਨਹੀਂ ਹੋਇਆ। ਇਹ ਲਾਗੂ ਹੁੰਦਾ ਇੱਕ ਡਰਾਈਵਰ ਦੇ ਉੱਤੇ ਕਿੰਨਾ ਕਸਰ ਪੈਂਦਾ ਹੈ। ਵੇਖੋ ਜੀ ਪਹਿਲੀ ਤੇ ਗੱਲ ਕਰੇ ਡਰਾਈਵਰ ਬਣਦਾ ਹੀ ਕੁਝ ਨਹੀਂ। ਤੇ ਡਰਾਈਵਰਾਂ ਨੂੰ ਇੰਨਾ ਕੋਈ ਇਹ ਤਨਖਾਹ ਨਹੀਂ ਦੇ ਰਹੇ। ਉਹ ਤੇ ਆਪਣਾ ਸਿਰਫ ਆਪਣਾ ਹੀ ਕਰਕੇ ਤੇ ਆਪਣਾ ਹੀ ਖਾਂਦੇ ਆ ਤੇ ਇਹ ਕਰਕੇ ਸਰਕਾਰ ਨੂੰ ਦੇ ਉਹਨਾਂ ਦੀ ਮਦਦ ਕਰਨੀ ਚਾਹੀਦੀ ਆ ਇਹ ਨਹੀਂ ਆ ਕਿ ਉਲਟਾ ਉਹਦੇ ਦਾ ਕਾਨੂੰਨ ਥੋਪ ਕੇ ਉਹਨਾਂ ਦਾ ਨੁਕਸਾਨ ਕਰਨਾ ਚਾਹੀਦਾ ਕੋਈ ਦਾਖਲ ਦਾਖਲਾ 7 7 ਸਾਲ ਦੀ 8 10 ਸਾਲ ਦੀ ਕੈਦ ਔਰ 7 ਲੱਖ ਰੁਪਈਆ ਜੁਰਮਾਨਾ ਕਰ ਦੇਣਾ ਇਹ ਕਰਕੇ ਇਹਨਾਂ ਸਰਕਾਰ ਨੂੰ ਸੋਚਣਾ ਚਾਹੀਦਾ ਵਾ ਤੇ ਮੱਲੋ ਡਰਾਈਵਰ ਕੋ ਚਾਹੁੰਦਾ ਨਹੀਂ ਹੈ ਕਿ ਹੱਡ ਕੋ ਨੁਕਸਾਨ ਹੋਏ ਜਾਂ ਕੋ ਐਕਸੀਡੈਂਟ ਹੋਏ ਚਿੰਤ ਜਤ ਹੋ ਜਾਂਦੀਆਂ ਹੈ ਜੇ ਇਹ ਕਰਕੇ ਸਰਕਾਰ ਸਕੂਟਰ ਤੋਂ ਲੈ ਕੇ ਫਿਰ ਆਪਣਾ ਕਾਰ ਟਰੱਕ ਇਹ ਸਭ ਡਰ ਦੇ ਵਿਚ ਆ ਗਏ ਸਭ ਕੁਝ ਵਿੱਚ ਆ ਜਾਂਦਾ ਇਹ ਕਰਕੇ ਇਹ ਸਾਰਿਆਂ ਨੂੰ ਹਮਾਇਤ ਕਰਨੀ ਚਾਹੀਦੀ ਹੈ ਕਿ ਜਰੂਰੀ ਇਹ ਕੱਲੇ ਡਰਾਈਵਰਾਂ ਨੂੰ ਨਹੀਂ ਆ ਪਬਲਿਕ ਵੀ ਜਾਂਦੀ ਹੈ ਇਹਦੇ ਤੇ ਇਹ ਕਰਕੇ ਕੋਈ ਇਹਦਾ ਸ਼ੌਂਕ ਨਹੀਂ ਆ ਕਿ ਪਬਲਿਕ ਨੂੰ ਖਰਾਬ ਕਰਨ ਦਾ ਇਹ ਤੇ ਅਸੀਂ ਕਹਿੰਦੇ ਹਾਂ ਕਿ 7 ਤਰੀਕ ਜੋ ਸਰਕਾਰ ਨੇ ਗਿਆ ਵਾ 7 ਤਰੀਕ ਤੱਕ ਆਪਣਾ ਕਾਨੂੰਨ ਵਾਪਸ ਲੈਣ ਨਹੀਂ ਤੇ ਅਸੀਂ ਫੁੱਲ ਪੂਰ ਜੋਰ ਹੜਤਾਲ ਕਰਾਂਗੇ ਦੇਖੋ ਜੀ ਡਰਾਈਵਰ ਤਾਂ ਕੋਈ ਵੀ ਜਿਹੜਾ ਉਹਦੇ ਤੇ ਕਾਨੂੰਨ ਬਣਾ ਰਹੇ ਨੇ 106 ਧਾਰਾ ਦੇ ਵਿੱਚ ਪੰਨੀ ਮੈਂ ਪੜ ਰਿਹਾ ਸੀ ਅਜੇ ਤੁਸੀਂ ਆ ਗਏ ਹੋ ਹਿੱਟ ਐਂਡ ਰਨ ਦਾ ਤਾਂ ਮਤਲਬ ਇਹ ਆ ਵੀ ਮਾਰ ਕੇ ਤੇ ਭੱਜ ਗਿਆ ਪਹਿਲੀ ਗੱਲ ਤਾਂ ਜਦੋਂ ਭੀੜ ਦੇ ਵਿੱਚੋਂ ਜੇ ਕੋਈ ਐਕਸ਼ਨ ਸ਼ਹਿਰ ਦੇ ਵਿੱਚ ਕੋਈ ਹੁੰਦਾ ਹੈ ਇਹੋ ਜੇ ਕੰਮ ਜੇ ਕੋਈ ਮੰਨ ਲਓ ਵੀ ਵੱਜ ਗਿਆ ਵਿੱਚ ਕੋਈ ਹੁਣ ਇਹ ਪਹਿਲਾਂ ਤੇ ਸਿੱਧ ਕਰਨਾ ਪਊ ਵੀ ਵੱਜਾ ਉਹ ਕਿਹੜੀ ਵਜਾ ਨਾਲ ਤੇ ਜਦੋਂ ਭੀੜ ਇਕੱਠੀ ਹੁੰਦੀ ਆ ਉਹਨਾਂ ਡਰਾਈਵਰ ਨੂੰ ਫੜ ਕੇ ਫੈਂਟਾ ਲਾ ਦਿੰਦੇ ਨੇ ਉਹਦੇ ਛੱਟ ਪੇਟ ਲਾ ਆਂਦੇ ਨੇ ਉਹ ਤੇ ਵਿਚਾਰਾ ਪਹਿਲਾਂ ਆਪਣੀ ਦਿਹਾੜੀ ਲਾਉਣ ਆਇਆ 10 ਲੱਖ ਰੁਪਇਆ ਜੁਰਮਾਨਾ ਸਜ਼ਾ ਕਿੰਨੀ ਕਰਤੀ ਹੁੰਦੀ ਪਹਿਲਾਂ ਵੀ ਧਾਰਾ ਬਣੀਆਂ ਨੇ ਉਹਦੇ ਵਿੱਚ 2 ਮਹੀਨੇ 3 ਮਹੀਨੇ ਸਜ਼ਾ ਆ ਕੋਣ ਕਹਿ ਲੀਦੀ ਆ 406 ਆ ਪਤਨੀ ਦੀ ਧਾਰਾ ਆ ਮੇਰੇ ਮੁਤਾਬਕ ਤੇ ਬਹੁਤ ਘਾਤਕ ਸਿੱਧ ਹੋਊਗਾ ਤੇ ਜੇ ਆਲ ਇੰਡੀਆ ਦੇ ਵਿੱਚ ਇਹਦਾ ਵਿਰੋਧ ਹੋਇਆ ਅਜੇ ਕਾਨੂੰਨ ਲਾਗੂ ਨਹੀਂ ਹੋਇਆ ਤੇ ਵਾਪਸ ਵੀ ਹੋਊਗਾ ਕਿਉਂਕਿ ਪਿੱਛੇ ਦੇ ਕਿਸਾਨਾਂ ਤੇ ਵੀ ਇਹਨਾਂ ਨੇ ਕਾਲੇ ਕਰੋੜ ਲਿਆਂਦੇ ਸੀ ਤੇ ਫਿਰ ਮੰਨਿਆ ਵੀ ਇਹ ਗਲਤ ਬਣਿਆ ਹਰ ਟਿੱਕਾ ਸੰਘਰਸ਼ ਕਰਾਂਗੇ ਜੀ ਅਜੇ ਤੇ 1-2 ਦਿਨ ਹੀ ਹੋਈ ਆ ਤੇ ਪੰਪਾਂ ਦੇ ਤੁਸੀਂ ਵੇਖ ਲਿਆ ਹੋਣਾ ਲਾਈਨਾਂ ਕਿੱਦਾਂ ਲੱਗੀਆਂ ਲੋਕੀ ਡੋਲੂਆਂ 'ਚ ਜਿਹੜੇ ਦੁੱਧ ਵਾਲੇ ਡੋਲੂ ਨੇ ਉਹਨਾਂ 'ਚ ਦੇਲਪੋਣ ਚਲ ਗਏ ਵੀ ਪਤਾ ਨਹੀਂ ਕੱਲ ਨੂੰ ਮਿਲਣਾ ਕਿ ਨਹੀਂ ਮਿਲਣਾ ਕਿਉਂਕਿ ਅਰਥ ਵਿਵਸਥਾ ਦੀ ਰੀੜ ਦੀ ਹੱਡੀ ਆ ਡਰਾਈਵਰ ਜੇ ਡਰਾਈਵਰ ਸੇਫ ਨਹੀਂ ਹੋਊਗਾ ਉਹ ਸੜਕ ਤੇ ਕਿਉਂ ਜਾਊਗਾ ਲੋਕੀ ਛੱਡ ਦੇਣਗੇ ਗੱਡੀਆਂ ਚਲਾਉਣੀਆਂ ਸਰਕਾਰ ਨੂੰ ਚਾਹੀਦਾ ਹੈ ਕਾਰਾਂ ਤੇ ਕੰਟਰੋਲ ਕਰਨ ਕਾਰ ਉਹਨੂੰ ਦੇਣ ਜਿਹੜਾ ਕੋਈ ਰਿਜ਼ਰਵ ਕਰਦਾ ਮੇਰੇ ਅਨੁਸਾਰੇ ਬੰਦੇ ਕੋਲ ਤਿੰਨ-ਤਿੰਨ ਕਾਰਾਂ ਨੇ ਜਿਹੜਾ 10000 ਦੰਦਖਾ ਲੈਣ ਦੇ ਉਹਨੂੰ ਵੀ ਬੈਂਕ ਦਈ ਜਾਂਦਾ ਕਾਰਾਂ ਸਕੂਟਰ ਮੋਟਰਸਾਈਕਲ ਉਹਨੂੰ ਕਲੋਜ਼ ਕਰਨ ਕੱਟ ਕਰਨ